ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਆਪਣੇ ਸਮਾਜ ਸੇਵਾ ਡੇਰਾ ਪ੍ਰੇਮੀ, ਕਿਉਂ ਨਹੀਂ, ਆਪ ਨੂੰ ਪਤਾ ਹੀ ਹੈ ਹੁਣ ਕਿੰਨੀ ਬਾਰਿਸ਼ ਪੈ ਰਹੀ ਹੈ, ਕਿੰਨਾ ਮੌਸਮ ਖਰਾਬ ਆ, ਮੀਂਹ ਪੈ ਰਿਹਾ। ਉਸ ਤੌਰ ਤੇ ਸੇਵਾ ਕਰ ਰਿਹਾ ਪ੍ਰਸ਼ਾਦਿਆਂ ਦੀ। ਆਹ ਦੇਖੋ ਬਾਈ ਗੁਰਚਰਨ ਜੀ, ਹੋਰ ਵੀ ਪ੍ਰੇਮੀ ਆ ਬਾਈ ਨਿਰਮਲ ਜੀ, ਸਮਾਜ ਸੇਵਾ। ਕਿੰਨਾ ਮਾਹੌਲ ਖਰਾਬ ਹੋ ਗਿਆ ਦੇਖ ਲਓ, ਪਰ ਗੁਰੂ ਜੀ ਦੇ ਬਚਨ ਨੇ, ਕਿਉਂਕਿ ਉਹ ਨਿਭਾਉਣੇ ਪੈਂਦੇ ਨੇ। ਮਾਨਵਤਾ ਦੀ ਸੇਵਾ ਕਰਨੀ। ਰਾਵਣਾ ਜੀ, ਕੱਲੇ ਕੱਲੇ ਨੂੰ ਕੋਈ ਨਹੀਂ।